ਜਿਸ ਮੁੰਡੇ ਨੇ ਕਦੀ ਜ਼ਿੰਦਗੀ 'ਚ ਨਸ਼ਾ ਨਹੀਂ ਕੀਤਾ, ਕੋਈ ਸਮੋਕ ਨਹੀਂ ਕੀਤੀ, ਸ਼ੁੱਧ ਵੈਜੀਟੇਰੀਅਨ, ਕੋਈ ਮੀਟ, ਮਾਸ, ਮੱਛੀ, ਅੰਡਾ, ਪ੍ਰੋਟੀਨ ਪਾਊਡਰ ਲਾ ਕੇ ਉਹਨੇ ਬੋਡੀ ਨਹੀਂ ਬਣਾਈ, ਦਿਨ ਰਾਤ ਮਿਹਨਤ ਕੀਤੀ। ਤਿੰਨ ਚਾਰ ਬੰਦੇ ਨੂੰ ਬੰਦਾ ਇਕੱਲਾ ਹੀ ਢਾਹ ਦਿੰਦਾ ਸੀ। 5 ਮਿੰਟ 'ਚ ਹਸਪੀਟਲ ਵਾਲਿਆਂ ਨੇ ਸੁਆਹ ਕਰਕੇ ਰੱਖਤਾ ਉਹ ਬੰਦੇ ਨੂੰ। ਵਰਿੰਦਰ ਘੁੰਮਣ ਨੂੰ ਕੋਈ ਵੀ ਹਾਰਟ ਇਸ਼ੂਜ਼ ਨਹੀਂ ਸੀ, ਕਿਉਂਕਿ ਉਹ ਬਹੁਤ ਹੀ ਜ਼ਿਆਦਾ, ਮਤਲਬ ਜਿੰਨਾ ਮੈਂ ਪਰਸਨਲੀ ਉਹਨਾਂ ਨੂੰ ਜਾਣਦੀ ਹਾਂ, ਮੈਂ ਹਮੇਸ਼ਾ ਉਹਨਾਂ ਨੂੰ ਵੀਰ ਜੀ ਕਹਿੰਦੀ ਸੀ। Is a really nice person. ਔਰਤਾਂ ਨੂੰ ਇੰਨੀ ਰਿਸਪੈਕਟ ਨਾਲ ਗੱਲ ਕਰਨਾ, ਬਾਕਮਾਲ ਪਰਸਨੈਲਿਟੀ। ਨਹੀਂ ਤਾਂ ਜਦੋਂ ਬੰਦੇ ਕੋਲ ਬਹੁਤ ਸ਼ੋਹਰਤ ਆਉਂਦੀ ਹੈ, ਬੜੀ ਦੌਲਤ ਆਉਂਦੀ ਹੈ, ਅਕਸਰ ਦੇਖਿਆ ਕਿ ਮਰਦ ਵੰਨ ਸਵੰਨੀ ਔਰਤਾਂ ਦਾ ਸ਼ੌਕੀਨ ਹੋ ਜਾਂਦਾ ਹੈ, ਪਰ ਐਸਾ ਬੰਦਾ, ਘਰੇਲੂ ਬੰਦਾ, ਤਿੰਨ ਬੱਚੇ, ਵਾਈਫ। ਸੋ ਬੰਬੇ ਅਕਸਰ ਵਰਿੰਦਰ ਘੁੰਮਣ ਜਦੋਂ ਆਇਆ ਕਰਦੇ ਸੀ ਆਪਣੀ ਫਿਲਮ ਦੀ ਸ਼ੂਟਿੰਗਸ ਤੇ, ਕਿਤੇ ਨਾ ਕਿਤੇ ਸ਼ਾਪਿੰਗ ਮਾਲ, ਬਾਜ਼ਾਰ 'ਚ ਟੱਕਰ ਹੀ ਜਾਣਾ ਸਾਰਿਆਂ ਨੇ ਆਪਸ 'ਚ। ਬਈ ਉਹ ਬੰਦੇ ਨੇ ਹਮੇਸ਼ਾ ਆਪਣੇ ਦੋਸਤਾਂ ਨਾਲ ਹੋਣਾ, ਕਦੇ ਕਿਸੇ ਪਾਰਟੀ 'ਚ ਨਹੀਂ ਦੇਖਿਆ, ਕਦੇ ਕਿਸੇ ਦੀ ਧੀ ਭੈਣ ਨੂੰ ਗਾਲ ਕੱਢਦੇ ਨਹੀਂ ਵੇਖਿਆ। ਮਤਲਬ ਇੰਨਾ ਸਤਿਕਾਰ ਔਰਤਾਂ ਦੇ ਪ੍ਰਤੀ, ਇੰਨਾ ਸਤਿਕਾਰ ਇਨਸਾਨੀਅਤ ਦੇ ਪ੍ਰਤੀ, ਕੋਈ ਐਟੀਟਿਊਡ ਨਹੀਂ, ਕੋਈ ਹੰਕਾਰ ਨਹੀਂ, ਕੋਈ ਘਮੰਡ ਨਹੀਂ। ਸਲਮਾਨ ਖਾਨ ਨਾਲ ਕੰਮ ਕੀਤਾ, ਹਾਲੀਵੁੱਡ 'ਚੋਂ ਕਿਹੜਾ ਗੋਰਾ ਰੋਨਾਲਡੋ ਨਾਲ ਕੰਮ ਕੀਤਾ, ਇੰਨੇ ਗਾਣਿਆਂ ਮੂਵੀਆਂ 'ਚ ਕੰਮ ਕੀਤਾ, ਵੀ ਬਾਕਮਾਲ ਬੰਦਾ ਸੀ। ਇੰਨਾ ਚਰਿੱਤਰ ਸਾਫ਼ ਰੱਖਿਆ ਇੰਨੀ ਸ਼ੋਹਰਤ ਤੋਂ ਬਾਅਦ ਵੀ, ਤੇ 5 ਮਿੰਟ 'ਚ ਫੋਰਟਿਸ ਹਸਪੀਟਲ ਅੰਮ੍ਰਿਤਸਰ ਵਾਲਿਆਂ ਨੇ ਸੁਆਹ ਕਰਤਾ ਬੰਦਾ। ਸੋ ਗਲਤੀ ਹਸਪੀਟਲ ਵਾਲਿਆਂ ਤੋਂ ਹੋਈ ਆ, ਜਾਂ ਤਾਂ ਇਹਨਾਂ ਨੇ ਆਪਰੇਸ਼ਨ ਦੇ ਟਾਈਮ ਜਿਹੜਾ ਵੀ ਉਹਨਾਂ ਨੂੰ ਇੰਜੈਕਸ਼ਨ ਦਿੱਤਾ, ਐਨਸਥੀਸੀਆ ਕਹਿੰਦੇ ਉਹਨੂੰ, ਉਹਦੀ ਡੋਜ਼ ਓਵਰ ਕਰਤੀ ਔਰ ਵਰਿੰਦਰ ਘੁੰਮਣ ਨੂੰ ਖੁਦ ਨੂੰ ਆਪਣੇ ਆਪ ਨੂੰ ਹੀ ਨਹੀਂ ਪਤਾ ਲੱਗਿਆ ਕਿ ਉਹ ਬੰਦਾ ਗੁਜ਼ਰ ਗਿਆ, ਕਿਉਂਕਿ ਜਦੋਂ ਵੀ ਕੋਈ ਬੰਦਾ ਬੇਹੋਸ਼ੀ ਦੀ ਹਾਲਤ 'ਚ ਉਹਦੀ ਡੈਥ ਹੁੰਦੀ, ਉਹ ਬੰਦੇ ਨੂੰ ਨਹੀਂ ਪਤਾ ਚੱਲਦਾ। ਔਰ ਸੈਕਿੰਡ ਥਿੰਗ ਕਿ ਬਾਡੀ ਨੀਲੀ ਸੀ। ਕਿਉਂ? ਕਿਉਂਕਿ ਬਾਡੀ ਨੀਲੀ ਉਦੋਂ ਹੁੰਦੀ ਜਦੋਂ ਆਕਸੀਜਨ ਦੀ ਬਹੁਤ ਕਮੀ ਹੁੰਦੀ ਹੈ, ਤੇ ਜਾਂ ਇਹਨਾਂ ਨੇ ਆਕਸੀਜਨ ਦਾ ਲੈਵਲ ਹੀ ਬਹੁਤ ਘੱਟ ਰੱਖਿਆ ਸੀ, ਕਿਉਂਕਿ ਬਾਡੀ ਬਿਲਡਰ ਸੀ, ਮਸਲ ਸੀ, ਆਕਸੀਜਨ ਸਾਡੇ ਆਮ ਲੋਕਾਂ ਨਾਲੋਂ ਜ਼ਿਆਦਾ ਚਾਹੀਦੀ ਹੁੰਦੀ ਹੈ ਬਾਡੀ ਬਿਲਡਰ ਨੂੰ। ਸੋ ਗਲਤੀ ਤਾਂ ਹੋਈ ਹੈ ਹਸਪੀਟਲ ਵਾਲਿਆਂ ਤੋਂ, ਨੋ ਡਾਊਟ। ਛੋਟੀ ਜਿਹੀ ਮੋਢੇ ਦੀ ਸਰਜਰੀ ਔਰ ਬੰਦਾ ਮਰ ਗਿਆ, ਜੇ ਕਹਤੇ ਕਾਰਡੀਅਕ ਅਰੈਸਟ ਆ ਗਿਆ। ਸੋ ਇਦਾਂ ਹੀ ਸੇਮ ਇਨਸੀਡੈਂਟ ਹੈਪਨ ਹੋਇਆ ਰਾਜਵੀਰ ਜਵੰਡਾ, ਇੱਕ ਬਾਈਕ ਐਕਸੀਡੈਂਟ ਹੁੰਦਾ ਜਿੱਥੇ ਰਾਜਵੀਰ ਜਵੰਦੇ ਦੀ ਠੋਡੀ ਥੱਲੇ ਵੱਜਣ ਕਰਕੇ ਉਹਦੇ ਧੌਣ ਦੇ ਮਣਕੇ ਟੁੱਟ ਜਾਂਦੇ। ਰਾਜਵੀਰ ਜਵੰਡਾ ਐਕਚੁਅਲੀ ਉਸੇ ਦਿਨ, ਸੇਮ ਦਿਨ ਉੱਥੇ ਹੀ ਪੂਰਾ ਹੋ ਗਿਆ ਸੀ। ਸਿਰਫ ਉਹਨੇ ਇੱਕ ਲਾਸ਼ ਨੂੰ ਲਈ ਫਿਰਦੇ ਰਹੇ। ਮੈਂ ਉਦੋਂ ਇਹ ਵੀਡੀਓ ਤਾਂ ਨਹੀਂ ਪਾਈ, ਮੈਂ ਲੋਕਾਂ ਦੇ ਜਜ਼ਬਾਤਾਂ ਨਾਲ ਖੇਲਣਾ ਨਹੀਂ ਚਾਹੁੰਦੀ ਸੀ। ਜੇ ਮੈਂ ਗੱਲ ਉਦੋਂ ਡਿਕਲੇਅਰ ਕਰ ਦਿੰਦੀ ਕਿ ਰਾਜਵੀਰ ਜਵੰਦਾ ਜਾ ਚੁੱਕਿਆ, ਤਾਂ ਲੋਕਾਂ ਨੇ ਗੰਦੇ ਗੰਦੇ ਕਮੈਂਟ ਕਰਨੇ ਸੀ, ਬੋਲਣਾ ਸੀ। ਸੋ ਇਸ ਲਈ ਮੈਂ ਕਿਹਾ ਚਲੋ ਮੈਂ ਵੀ ਦੁਆਵਾਂ ਮੰਗਦੀ ਹਾਂ। ਅਸੀਂ ਕਿਹਦੇ ਵਾਸਤੇ ਦੁਆਵਾਂ ਮੰਗ ਰਹੇ ਸੀ? ਜਿਹੜਾ ਬੰਦਾ ਇਸ ਦੁਨੀਆ ਤੋਂ ਜਾ ਚੁੱਕਿਆ। ਅਸੀਂ ਉਸ ਸ਼ਖਸ ਵਾਸਤੇ ਦੁਆਵਾਂ ਮੰਗ ਰਹੇ ਸੀ ਜੋ ਇਹ ਦੁਨੀਆ ਦੇ ਵਿੱਚ ਹੀ ਨਹੀਂ ਹੈ। ਤਾਂ ਹੀ ਤਾਂ ਦੁਆਵਾਂ ਲੱਗੀਆਂ ਨਹੀਂ ਸਾਰਿਆਂ ਦੀਆਂ, ਕਿਉਂਕਿ ਉਹ ਜ਼ਿੰਦਾ ਹੀ ਨਹੀਂ ਹੈ।
ਬਹੁਤ ਰੇਅਰ ਆ, ਬਹੁਤ ਮੁਸ਼ਕਿਲ ਹੈ ਕੋਈ ਬੰਦਾ ਗੁਜ਼ਰ ਚੁੱਕਿਆ ਹੋਵੇ 5, 6, 7 ਦਿਨ ਤੋਂ, ਕਿਵੇਂ ਰੱਬ ਉਹ 'ਚ ਜਾਨ ਪਾ ਦੇਗਾ, ਕਿਉਂਕਿ ਉਹਦਾ ਸਰੀਰ ਕੰਡਮ ਹੋ ਗਿਆ। ਸੋ ਜਿਹੜੀ ਰਾਜਵੀਰ ਜਵੰਡੇ ਨੇ ਡਰੈਸ ਪਾਈ ਸੀ ਆਪਣੀ ਬਾਈਕ ਦੀ, ਉਹ ਇੰਨੀ ਕੁ ਟਾਈਟ ਸੀ ਕਿ ਬਾਡੀ ਨੂੰ ਫਲੈਕਸੀਬਿਲਟੀ ਚਾਹੀਦੀ ਜਦੋਂ ਬੰਦਾ ਡਿੱਗਦਾ ਹੈ। ਉਹ ਟਾਈਟ ਬਾਡੀ ਕਰਕੇ ਹੀ ਰੀੜ੍ਹ ਦੀ ਹੱਡੀ 'ਚ ਫ੍ਰੈਕਚਰ, ਪਸਲੀਆਂ ਟੁੱਟੀਆਂ, ਜਿਹੜੀ ਗਰਦਨ ਸੀ ਸਿਰਫ ਫਲੈਕਸੀਬਿਲਟੀ ਇਹਦੇ ਵਿੱਚ ਸੀ। ਇਸੇ ਕਰਕੇ ਇਹ ਧੌਣ ਜਦੋਂ ਠੋਡੀ ਥੱਲੇ ਵੱਜੀ, ਮਣਕਾ ਟੁੱਟ ਗਿਆ, ਵੀਰਾ ਤਾਂ ਉਦੋਂ ਹੀ ਮੁੱਕ ਗਿਆ। ਸਿਰਫ ਹਸਪੀਟਲ ਨੇ ਉਹਨੂੰ ਵੈਂਟੀਲੇਟਰ ਤੇ ਰੱਖਿਆ ਆਪਣੀ ਮਾਇਆ ਬਣਾਉਣ ਵਾਸਤੇ। ਉਹ ਵੀ ਹਸਪੀਟਲ ਕਿਹੜਾ? ਫੋਰਟਿਸ ਚੰਡੀਗੜ੍ਹ, ਚੰਡੀਗੜ੍ਹ ਮੋਹਾਲੀ ਜਿੱਥੇ ਵੀ ਹੈ ਫੋਰਟਿਸ, ਰਾਈਟ? ਸੋ ਬਾਸ਼ ਕਹਤਾ ਰਾਜਵੀਰ ਜਵੰਡੇ ਨੂੰ 2 ਅਟੈਕ ਆ ਗਏ ਆ। ਅੱਜ ਕੱਲ ਹਰ ਹਸਪੀਟਲ ਵਾਲੇ ਕੀ ਕਰਦੇ ਆ, ਡਾਕਟਰ ਆਪਣੀ ਗਲਤੀ ਨਹੀਂ ਮੰਨਦੇ। ਹੁਣ ਇੱਕੋ ਹੀ ਢੰਗ ਚੱਲਿਆ ਜੀ, ਕਾਰਡੀਓ ਅਰੈਸਟ ਆ ਗਿਆ, ਕੋਈ ਬੰਦਾ ਇਹਨਾਂ ਦੀ ਗਲਤੀ ਨਾਲ ਮਰ ਗਿਆ, ਕਾਰਡੀਓ ਅਰੈਸਟ ਆ ਗਿਆ। ਸੋ ਇੱਥੇ ਕੁਝ ਗਲਤੀ ਸਾਡੀ ਵੀ ਆ। ਵਰਿੰਦਰ ਘੁੰਮਣ ਇੱਕ ਉਹ ਸਿਟੀ 'ਚ ਰਹਿੰਦੇ ਸੀ ਜਲੰਧਰ, ਜਿਹਦੇ ਵਿੱਚ 400 ਹਸਪੀਟਲ ਹੈ, ਏਸ਼ੀਆ ਦਾ ਨੰਬਰ 1 ਸਿਟੀ ਮੰਨੀ ਜਾਂਦੀ ਹੈ ਉਹ, ਜਿੱਥੇ ਕਿ ਸਭ ਤੋਂ ਵਧੀਆ ਹੱਡੀਆਂ ਦਾ ਹਸਪੀਟਲ ਹੈ ਆਰਥੋਨੋਵਾ, ਡਾਕਟਰ ਹਰਪ੍ਰੀਤ ਬਹਿੰਦੇ ਉੱਥੇ, ਬਾ ਕਮਾਲ ਬੰਦਾ, ਲੋਕੀ ਅਕਸਰ ਉੱਥੇ ਗੋਡੇ ਪਵਾਉਣ ਜਾਂਦੇ ਆ। ਸੈਕਿੰਡ ਨੰਬਰ ਤੇ ਮੈਂ ਅੱਛਾ ਹਸਪੀਟਲ ਮੰਨਦੀ ਹਾਂ ਗਲੋਬਲ ਹਸਪੀਟਲ, ਬਹੁਤ ਅੱਛੀ ਡਾਕਟਰਸ ਦੀ ਟੀਮ ਆ ਉੱਥੇ, global hospital Jalandhar, and third Patel hospital. ਸੋ ਬਹੁਤ ਐਸੇ ਵੱਡੇ ਹਸਪੀਟਲਸ ਹੈ ਜਿੱਥੇ ਸਾਰਾ ਇਲਾਜ ਹੁੰਦਾ। ਮੈਨੂੰ ਨਹੀਂ ਪਤਾ ਵੀ ਵਰਿੰਦਰ ਘੁੰਮਣ ਕਿਉਂ ਉਹ ਸ਼ਖਸ ਅੰਮ੍ਰਿਤਸਰ ਚਲਾ ਗਿਆ। ਜਦੋਂ ਕੋਈ ਨਵੇਂ ਹਸਪੀਟਲ 'ਚ ਤੁਸੀਂ ਦੇਖੋਗੇ ਨਾ ਕਿ ਨਵੇਂ ਡਾਕਟਰ ਨੇ, ਕਦੀ ਨਵੇਂ ਡਾਕਟਰ ਦੇ ਹੱਥ ਨਾ ਚੜ੍ਹਿਓ, ਕਦੀ ਨਵੇਂ ਡਾਕਟਰਾਂ ਤੋਂ ਆਪਰੇਸ਼ਨ ਨਾ ਕਰਵਾਓ ਜਿਨ੍ਹਾਂ ਦੀ ਉਮਰ ਘੱਟ ਹੁੰਦੀ ਆ, ਕਿਉਂਕਿ ਉਹਨਾਂ ਨੂੰ ਤਜਰਬਾ ਘੱਟ ਹੁੰਦਾ ਹੈ। ਕੁਝ ਤਾਂ ਡਾਕਟਰ ਐਸੇ ਜਿਹੜੇ ਨਵੇਂ ਡਾਕਟਰ ਬਣੇ ਆ, ਪੈਸੇ ਦੇ ਕੇ ਡਿਗਰੀਆਂ ਲਿੱਤੀਆਂ ਜਨਾਬ ਜੀ, ਬੜੇ ਬੰਦੇ ਮਾਰੇ ਆ। ਸਾਡੀ ਫੈਮਿਲੀ 'ਚ ਵੀ ਸੀ ਇੱਕ ਮੁੰਡਾ ਡਾਕਟਰ, ਸਾਡੀ ਫੈਮਿਲੀ ਦੇ ਉਹਦੇ ਫਾਦਰ ਨੇ ਜ਼ਬਰਦਸਤੀ ਡਾਕਟਰੀ ਕਰਾਈ, ਉਹ ਬੰਦੇ ਨੇ 12 ਬੰਦੇ ਮਾਰੇ ਸੀ ਆਪਣੀ ਲਾਈਫ 'ਚ। ਉਸ ਤੋਂ ਬਾਅਦ ਉਹਨੇ ਡਾਕਟਰੀ ਛੱਡਤੀ, 12 ਬੰਦੇ ਮਰ ਗਏ, ਕਿਉਂਕਿ ਉਹਨੂੰ ਮਹਿਸੂਸ ਹੋਣ ਲੱਗ ਗਿਆ ਕਿ ਉਹ ਡਾਕਟਰ ਬਣਨਾ ਨਹੀਂ ਚਾਹੁੰਦਾ ਸੀ, ਉਹਦੇ ਡੈਡ ਨੇ ਉਹਨੂੰ ਫੋਰਸ ਕੀਤਾ। ਸੋ ਇਹ ਜਿਹੜੇ ਡਾਕਟਰ ਫੋਰਟਿਸ ਵਾਲੇ, ਇਹਨਾਂ ਦੀ ਸਭ ਦੀ ਡਿਗਰੀਆਂ ਦੀ ਜਾਂਚ ਹੋਣੀ ਚਾਹੀਦੀ ਆ, ਇਹਨਾਂ ਦੇ ਸਭ ਦੇ ਇੱਕ ਐਸੇ ਟੈਸਟ ਕਰਾਏ ਜਾਣ, ਉਹ ਪਤਾ ਲੱਗੇ ਕਿ ਉਹ ਟੈਸਟ ਕਲੀਅਰ ਕਰ ਪਾਉਂਦੇ ਆ ਇਹ, ਕਿਉਂਕਿ ਡਾਕਟਰ ਹੀ ਉਹ ਟੈਸਟ ਕਲੀਅਰ ਕਰ ਪਾਉਂਦਾ। ਉਹ ਟੈਸਟਾਂ ਤੋਂ ਪਤਾ ਲੱਗ ਜਾਣਾ ਕਿ ਉਹਨੇ ਵਾਕਿਆ ਉਹ ਟੈਸਟ ਕਲੀਅਰ ਕੀਤੇ ਸੀ ਜਾਂ ਇਹਨਾਂ ਨੇ ਪੈਸੇ ਦੇ ਕੇ ਪਾਸ ਹੋਏ ਨੇ। ਸੋ ਵਰਿੰਦਰ ਘੁੰਮਣ ਇੱਕ ਉਹ ਘੁੰਮਣ ਉਹ ਇਨਸਾਨ ਸੀ, ਉਹ ਸ਼ਖਸੀਅਤ ਸੀ, ਉਹ ਪਰਸਨੈਲਿਟੀ ਸੀ ਕਿ ਇਹ ਕਮਜ਼ਰਫ ਬੇਕਾਰ ਡਾਕਟਰਾਂ ਦੀ ਟੀਮ ਨੇ 5 ਮਿੰਟ 'ਚ ਬੰਦੇ ਦੀ ਜਾਨ ਲੈ ਲਈ। ਇਹ ਵੀ ਨਹੀਂ ਸੋਚਿਆ ਉਹਦੇ ਪਿੱਛੇ ਉਹਦੀ ਫੈਮਿਲੀ ਦਾ ਕੀ ਹੋਊਗਾ। ਸੋ ਰਾਜਵੀਰ ਜਵੰਡਾ, ਮੈਂ ਦੋ ਬੰਦਿਆਂ ਦੀ ਬਈ ਫੈਨ, ਰਾਜਵੀਰ ਜਵੰਡਾ ਤੇ ਵਰਿੰਦਰ ਘੁੰਮਣ। ਰਾਜਵੀਰ ਜਵੰਡਾ ਦਾ ਇੱਕ ਐਸੀ ਪਰਸਨੈਲਿਟੀ, ਸ਼ਖਸੀਅਤ ਸੀ, ਐਸਾ ਕਰੈਕਟਰ ਸੀ, ਐਸਾ ਕਿਰਦਾਰ ਸੀ, ਜਿੰਨਾ ਵਧੀਆ ਉਹ ਮੁੰਡਾ ਕਲਾਕਾਰ ਸੀ, ਜਿੰਨੇ ਵਧੀਆ ਰੱਬ ਨੇ ਉਹਨੂੰ ਜਿਹੜੀ ਵੋਕਲ ਟੋਨ ਬੜੀ ਵੱਖਰੀ ਦਿੱਤੀ ਸੀ, ਬੜੀ ਵੱਖਰੀ ਜਿਹੀ ਆਵਾਜ਼ ਸੀ, ਉਹਦੀ ਪਰਸਨੈਲਿਟੀ ਵੀ ਓਨੀ ਜ਼ਬਰਦਸਤ ਸੀ, ਸ਼ਖਸੀਅਤ ਓਨੀ ਜ਼ਬਰਦਸਤ ਸੀ। ਕਦੇ ਕਿਸੇ ਦੀ ਧੀ ਭੈਣ ਨੂੰ ਗਾਲ ਨਹੀਂ ਕੱਢਣਾ, ਕਦੇ ਕਿਸੇ ਦੀ ਧੀ ਭੈਣ ਵੱਲ ਗੰਦੀ ਅੱਖ ਨਹੀਂ ਝਾਕਣਾ, ਹਰੇਕ ਨਾਲ ਪਿਆਰ ਮੁਹੱਬਤ ਸਤਿਕਾਰ ਨਾਲ ਪੇਸ਼ ਆਉਣਾ।
ਦਿਲੋਂ ਦਿਲੋਂ ਰਿਸਪੈਕਟ ਹੈ ਰਾਜਵੀਰ ਜਵੰਡਾ ਤੇ ਵਰਿੰਦਰ ਘੁੰਮਣ ਨੂੰ। ਹੁਣ ਗੱਲ ਕਰਦੇ ਹਾਂ ਗੁਰਦੁਆਰੇ ਦੀ, ਜਿਨ੍ਹਾਂ ਨੂੰ ਆਪਣੇ ਸ਼ਹੀਦ ਕਹਿ ਕੇ ਗੁਰਦੁਆਰੇ 'ਚ ਫੋਟੋਆਂ ਲਾਉਂਦੇ ਆ। ਪਹਿਲੀ ਗੱਲ ਤਾਂ ਮੈਂ ਬਿਲਕੁਲ ਪੁਰਜ਼ੋਰ ਵਿਰੋਧ ਕਰਦੀ ਹਾਂ, ਗੁਰਦੁਆਰੇ 'ਚ ਕਿਸੇ ਦੀ ਫੋਟੋ ਹੋਣੀ ਨਹੀਂ ਚਾਹੀਦੀ। ਪਰ ਜੇ ਤੁਹਾਨੂੰ ਲਾਉਣ ਦਾ ਸ਼ੌਂਕ ਹੈ ਤਾਂ ਰਾਜਵੀਰ ਜਵੰਡਾ ਤੇ ਵਰਿੰਦਰ ਘੁੰਮਣ ਵਰਗੇ ਲੋਕਾਂ ਦੀਆਂ ਫੋਟੋਆਂ ਲਾਓ ਗੁਰੂ ਘਰ 'ਚ, ਤਾਂ ਕਿ ਸਾਡੀ ਨੌਜਵਾਨ ਪੀੜ੍ਹੀ ਨੂੰ ਕੁਝ ਸਿੱਖਣ ਨੂੰ ਮਿਲੇ। ਤੁਸੀਂ ਜਿਨ੍ਹਾਂ ਨੂੰ ਆਪਣੇ ਸ਼ਹੀਦ ਕਹਿੰਦੇ ਹੋ, ਉਹਨਾਂ 'ਚੋਂ ਅੱਧੇ ਤਾਂ ਕ੍ਰਿਮੀਨਲ ਨੇ, ਇਨਕਾਊਂਟਰ 'ਚ ਮਰੇ ਹੋਏ ਨੇ। ਦੀਪ ਸਿੱਧੂ ਜਿਹੜਾ ਰਾਤ ਨੂੰ ਆਪਣੀ ਗਰਲਫ੍ਰੈਂਡ ਦੇ ਨਾਲ ਆਪਣੀ ਕਾਮ ਵਾਸਨਾ ਵਿੱਚ ਲੀਨ ਸੀ, ਇਹੋ ਜਿਹੇ ਬੰਦੇ ਨੂੰ ਤੁਸੀਂ ਗੁਰਦੁਆਰੇ ਟੰਗਤਾ, ਫੋਟੋ ਲਾਤੀ, ਸ਼ਹੀਦ ਦੇਤੀ। No doubt Deep Sidhu is a really nice person, ਉਹ ਮੁੰਡਾ ਬਹੁਤ ਅੱਛਾ ਬੁਲਾਰਾ ਸੀ, ਬਹੁਤ ਵਧੀਆ ਸੀ, ਪਰ ਕਰੈਕਟਰ ਵਾਈਜ਼ ਮੈਂ ਵਧੀਆ ਨਹੀਂ ਕਹਿ ਸਕਦੀ, ਰਾਈਟ? ਸੋ ਲਾਉਣੀ ਹੈ ਫੋਟੋ, ਫੋਟੋ ਲਾਓ ਤੁਸੀਂ, ਸੌਰੀ, ਉਹਦੀ ਵਰਿੰਦਰ ਘੁੰਮਣ ਜੀ ਦੀ ਲਾਓ, ਰਾਜਵੀਰ ਜਵੰਡਾ ਦੀ ਲਾਓ, ਤਾਂ ਕਿ ਬੱਚੇ ਸਿੱਖਣ ਵੀ ਵਰਿੰਦਰ ਬਾਈ ਨੇ ਕਿੱਦਾਂ ਬਾਡੀ ਬਣਾਈ ਸੀ, ਕਿੱਦਾਂ ਸਟਰਗਲ ਕੀਤੀ ਮੁੰਡੇ ਨੇ, ਕਿੰਨੀ ਮਿਹਨਤ ਕੀਤੀ। ਰਾਜਵੀਰ ਜਵੰਡਾ ਜਿਹਨੇ ਕਿੰਨੀ ਮਿਹਨਤ ਕਰਕੇ ਉੱਠ ਕੇ ਇੱਥੋਂ ਤੱਕ ਪਹੁੰਚਿਆ, ਆਪਣੇ ਪੈਸੇ ਦੇ, ਆਪਣੀ ਆਵਾਜ਼ ਦੀ ਦਮ ਤੇ, ਆਪਣੀ ਮਿਹਨਤ ਨਾਲ ਸ਼ੋਅ ਲਾ ਕੇ ਉਹਨੇ ਗੱਡੀ ਲਿੱਤੀ, ਘਰ ਬਣਾਈ, ਕੀ ਕੁਛ ਨਹੀਂ ਕੀਤਾ। ਤੇ ਤੁਹਾਡੇ ਜਿਨ੍ਹਾਂ ਨੂੰ ਤੁਸੀਂ ਸ਼ਹੀਦ ਕਹਿੰਦੇ ਹੋ, ਗੁਰਦੁਆਰੇ 'ਚ ਟੰਗੇ ਜਿਨ੍ਹਾਂ ਦੀ ਫੋਟੋਆਂ, ਉਹ ਤਾਂ ਸਾਰੇ ਅੱਧੇ ਤੋਂ ਜ਼ਿਆਦਾ ਤਾਂ ਲੋਕਾਂ ਨੂੰ ਮਾਰਿਆ ਉਹਨੇ, ਕਤਲ ਕੀਤੇ ਆ। ਅਸੀਂ ਨਹੀਂ ਕਹਿੰਦੇ ਸ਼ਹੀਦ ਉਹਨਾਂ ਨੂੰ, ਮੈਂ ਤਾਂ ਇਹਨਾਂ ਨੂੰ ਸ਼ਹੀਦ ਕਹੂੰਗੀ, ਮੈਂ ਤਾਂ ਵਰਿੰਦਰ ਘੁੰਮਣ ਨੂੰ ਸ਼ਹੀਦ ਕਹੂੰਗੀ, ਮੈਂ ਰਾਜਵੀਰ ਜਵੰਡਾ ਨੂੰ ਸ਼ਹੀਦ ਕਹੂੰਗੀ। ਇਹ ਹੈ ਸਾਡੇ ਪੰਜਾਬ ਦੇ ਸੂਰਮੇ ਸ਼ਹੀਦ। ਸਾਫ਼ ਸੁਥਰੀ ਗਾਇਕੀ ਰਾਜਵੀਰ ਜਵੰਡਾ ਦੀ, ਪੁਰਾਣਾ ਗਾਇਕੀ ਸਟਾਈਲ ਜੋ ਦੁਬਾਰਾ ਤੋਂ ਚਲਾਤਾ ਬੰਦੇ ਨੇ, ਉਹੀ ਪੁਰਾਣੀਆਂ ਡਰੈਸਾਂ ਬਾਬਾ ਗੁਰਦਾਸ ਮਾਨ ਜੀ ਦੇ ਜ਼ਮਾਨੇ ਦੀਆਂ, ਜੋ ਅੱਜਕੱਲ ਮੁੱਕ ਗਈਆਂ ਸੀ ਦੇਖਣ ਨੂੰ। ਸੋ ਇਦਾਂ ਦੀਆਂ ਰੂਹਾਂ ਬਹੁਤ ਘੱਟ ਮਿਲਦੀਆਂ ਧਰਤੀ ਤੇ। ਧੰਨ ਉਸ ਮਾਵਾਂ ਦੀਆਂ ਕੁੱਖਾਂ ਹੈ ਜਿਨ੍ਹਾਂ ਨੇ ਇੰਨੇ ਕੁ ਸੰਸਕਾਰੀ ਬੱਚਿਆਂ ਨੂੰ ਜਨਮ ਦਿੱਤਾ, ਇੰਨੇ ਸੰਸਕਾਰੀ ਪੁੱਤਾਂ ਨੂੰ ਜਨਮ ਦਿੱਤਾ, ਜਿਨ੍ਹਾਂ ਨੇ ਬਗਾਨੀਆਂ ਔਰਤ ਨੂੰ ਇੰਨੀ ਰਿਸਪੈਕਟ ਨਾਲ ਨਵਾਜਿਆ। ਕਦੇ ਕਿਸੇ ਦੀ ਧੀ ਭੈਣ ਵੱਲ ਮਾੜੀ ਅੱਖ ਨਹੀਂ ਦੇਖੀ। ਇਹ ਦੋ ਪਰਸਨੈਲਿਟੀਜ਼ ਐਸੀਆਂ। ਸੋ ਦਿਲੋਂ ਸਲੂਟ ਹੈ। ਮੈਂ ਅਰਦਾਸ ਕਰਦੀ ਹਾਂ ਪ੍ਰਮਾਤਮਾ ਤੋਂ ਕਿ ਇਹਨਾਂ ਦੇ ਦੋਹਾਂ ਦੀ ਰੂਹਾਂ ਨੂੰ ਸਵਰਗ 'ਚ ਵਾਸ ਮਿਲੇ। ਵੈਸੇ ਵਾਸ ਇਹਨਾਂ ਨੂੰ ਮਿਲਣਾ ਨਹੀਂ, ਇਹਨਾਂ ਨੇ ਵਾਪਸ ਆਉਣਾ ਧਰਤੀ ਤੇ, ਕਿਉਂਕਿ ਬੰਦੇ ਦੀ ਜਦੋਂ ਇੱਛਾ ਅਧੂਰੀ ਰਹਿ ਜਾਂਦੀ ਹੈ ਨਾ, ਉਹ ਦੁਬਾਰਾ ਜਨਮ ਜ਼ਰੂਰ ਲੈਂਦਾ ਹੈ। ਕੋਈ ਇਸ ਚੀਜ਼ ਨੂੰ ਮੰਨੇ ਜਾਂ ਨਾ ਮੰਨੇ, ਪਰ ਮੇਰਾ ਦਿਲ ਮੰਨਦਾ ਹੈ ਕਿ ਅੱਜ ਤੋਂ 15-20 ਸਾਲ ਬਾਅਦ ਉਦਾਂ ਦੀ ਆਵਾਜ਼ ਰਾਜਵੀਰ ਜਵੰਡੇ ਵਰਗੀ ਡੈਫੀਨਿਟਲੀ ਵਾਪਸ ਆਊਗੀ, ਕਿਉਂਕਿ ਉਹਦੀ ਇੱਛਾ ਸੀ, ਉਹ ਬਹੁਤ ਵੱਡਾ ਸਿੰਗਰ ਬਣਨਾ ਚਾਹੁੰਦਾ ਸੀ, ਇੱਛਾ ਪੂਰੀ ਹੋਏਗੀ। ਸੋ ਰੱਬ ਨੂੰ ਵੀ ਚੰਗੇ ਬੰਦਿਆਂ ਦੀ ਬਹੁਤ ਲੋੜ ਆ। ਉਹ ਕਹਿੰਦਾ ਆਜੋ ਮੈਨੂੰ ਤੁਹਾਡੀ ਲੋੜ ਆ, ਪਰ ਜਿਹੜੇ ਧਰਤੀ ਤੇ ਗੰਦੇ ਬੰਦੇ ਆ, ਗੰਦੇ ਗੰਦ ਪਾਉਣ ਵਾਲੇ ਆ, ਆ ਖਾਲਿਸਤਾਨੀ ਵਰਗੇ ਕੁੱਤੇ, ਰੱਬ ਇਹਨਾਂ ਤੋਂ ਵੀ ਦੂਰ ਰਹਿੰਦਾ। ਸੋ ਦਿਲੋਂ ਰਿਸਪੈਕਟ ਹੈ ਜੀ ਮੇਰੇ ਦੋਨਾਂ ਨੇਕ ਰੂਹਾਂ ਨੂੰ, ਪ੍ਰਮਾਤਮਾ ਦੇ ਰੂਹਾਂ ਨੂੰ ਸ਼ਾਂਤੀ ਦੇਵੇ, ਇਹਨਾਂ ਦੇ ਟੱਬਰ ਨੂੰ ਹੌਸਲਾ ਦੇਵੇ।